ਸਭ ਤੋਂ ਬੜੀ ਮਾਰ ਮੌਸਮ ਦੀ ਹੈ। ਇਸ ਟਾਈਮ ਤੇ ਪੂਰੀ ਠੰਡ ਹੁੰਦੀ ਦੀ ਤਾਂ ਇਸ ਟਾਈਮ ਦੇਖੋ ਪੱਖੇ ਏਸੀ ਚੱਲ ਰਹੇ ਹੈ, ਠੀਕ ਹੈ ਜੀ। ਤੇ ਇਸ ਕਰਕੇ ਜਿੰਨਾ ਵੀ ਕਸਟਮਰ ਹੈ ਉਹ ਨਹੀਂ ਆ ਰਿਹਾ।
ਮਾਰ ਪਈ ਆ ਜੀ, ਕੁਛ ਤਾਂ ਬਰਸਾਤੀ ਮਾਰ ਪਈ ਜਿਹੜੀ ਪਿੱਛੇ ਲੋਕਾਂ ਨੂੰ ਜਿਹੜੀ ਮਾਰ ਪਈ ਆ, ਠੀਕ ਹੈ ਜੀ, ਉਹਦੇ ਕਰਕੇ ਵਪਾਰੀਆਂ ਦਾ ਕੋਈ ਬਹੁਤ ਨੁਕਸਾਨ ਹੋਇਆ, ਸਾਰੇ ਹਰ ਸ਼ਹਿਰ 'ਚ ਹੋਇਆ।
ਹਾਲੇ ਵੀ ਉਮੀਦ ਹੈ, ਕੋਈ ਸਕੋਪ ਨਹੀਂ ਹੈ ਕਿ ਹਾਲਾਤ ਸੁਧਰਨਗੇ, ਕੰਮ ਨਹੀਂ ਹੈ ਬਿਲਕੁਲ ਵੀ ਅੱਗੇ। ਮੰਦੀ ਦੀ ਮਾਰ ਹੀ ਹੈ ਹਾਲੇ ਤੱਕ ਤਾਂ, ਮੌਸਮ ਵੀ ਨਹੀਂ ਬਦਲ ਰਿਹਾ ਤੇ ਮਾਰ ਵੀ ਮੰਦੀ ਦੀ ਹੈ।
ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਥੋੜਾ ਇੱਥੇ ਸਾਨੂੰ ਥੋੜਾ ਜੇ ਰੇਟ ਦੀ ਗੱਲ ਕੀਤੀ, ਥੋੜਾ ਜਿਹਾ ਲੈਸ ਹੋਏ ਹਰ ਚੀਜ਼ ਤੇ, ਥੋੜਾ ਸਾਨੂੰ ਵੀ ਉਹ 1500 ਵਾਲੀ ਚੀਜ਼ ਅਸੀਂ ਵੀ ਅੱਗੇ ਕਸਟਮਰ ਨੂੰ 1300 ਦੀ ਵੇਚ ਸਕੀਏ।
ਆਨਲਾਈਨ ਸਾਰਾ ਘਰੇ ਪੈਸੇ ਮਾਲ ਪਹੁੰਚ ਜਾਂਦਾ ਅਗਲੇ ਨੂੰ। ਇਸ ਨਾਲ ਬਹੁਤ ਜ਼ਿਆਦਾ ਇਫੈਕਟ ਪਿਆ ਹੈ ਯਾਰ। ਮੇਨ ਤਾਂ ਦੂਜੇ ਗੇੜੇ ਲੱਗਦੇ ਹੀ ਨਹੀਂ, ਅਗਲੇ ਤਿੰਨ ਗੇੜੇ ਚਾਰ ਗੇੜੇ ਲੱਗ ਜਾਂਦੇ ਸੀ ਗਾਹਕ ਦੇ, ਪਰ ਹੁਣ ਨਹੀਂ ਲੱਗਦੇ ਗੇੜੇ।
ਪਰਚੇਜ਼ਿੰਗ ਪਾਵਰ ਘਟਦੀ ਪਈ ਹੈ ਗਾਹਕਾਂ ਦੀ, ਜਾਂ ਆਨਲਾਈਨ ਮਾਰ ਪੈ ਰਹੀ ਹੈ।
ਤੁਹਾਡੇ ਵਪਾਰ ਨੂੰ ਵੀ ਆਨਲਾਈਨ
ਪੈ ਰਹੀ ਹੈ, ਆਨਲਾਈਨ ਮਾਰ ਪੈ ਰਹੀ ਹੈ।
ਵੂਲਨ ਦੇ ਮਾਲ ਦੀ ਇੰਨੀ ਮੰਦੀ ਹੈ ਕਿ ਇੰਨੀ ਮੰਦੀ ਆਪਾਂ 25-30 ਸਾਲ 'ਚ ਪਹਿਲੀ ਵਾਰ ਦੇਖੀ ਹੈ ਜੀ। ਇਸ ਟਾਈਮ ਤਾਂ ਜਗ੍ਹਾ ਨਹੀਂ ਮਿਲਦੀ ਸੀ ਦੁਕਾਨ ਤੇ ਖੜ੍ਹਨੇ ਨੂੰ ਵੀ।
ਮਾਲ ਆਂਦੇ ਪਿੱਛੋਂ ਦੌੜ ਦੌੜ ਫਟਾਫਟ।
ਨਵੰਬਰ 'ਚ ਤਾਂ ਇੱਥੇ ਪੈਰ ਰੱਖਣ
ਰੱਖਣ ਜਗ੍ਹਾ ਨਹੀਂ ਹੁੰਦੀ ਸੀ, ਬਸ ਗੱਲ ਤਾਂ ਇਹ ਹੈ। ਹੁਣ ਜਿੱਦਾਂ ਮਰਜ਼ੀ ਭਾਵੇਂ ਜੋ ਮਰਜ਼ੀ ਲੈ ਗੱਡੀ ਲੈ ਕੇ ਘੁੰਮੀ ਜਾਓ ਭਾਵੇਂ। ਇਸ ਟਾਈਮ ਤਾਂ ਇਹੀ ਹਾਲ ਹੈ, ਬਾਜ਼ਾਰ 'ਚ ਕੰਮ ਹੈ ਹੀ ਨਹੀਂ।
ਠੰਡ ਲੰਬੀ ਜਾਏਗੀ ਤਾਂ ਸੀਜ਼ਨ ਵੀ ਥੋੜਾ ਲੰਬਾ ਜਾਏਗਾ, ਜਨਵਰੀ ਫਰਵਰੀ ਤੱਕ ਜਾਏਗਾ ਜੀ, ਪਰ ਹੈ ਸਭ ਮੌਸਮ ਦੇ ਉੱਪਰ ਡਿਪੈਂਡ ਹੈ ਜੀ। ਬਾਕੀ ਦੇਖੋ ਸਭ ਉਸ ਮਾਲਕ ਦੀ ਹੈ।
ਪੈਰ ਰੱਖਣ ਦੀ ਜਗ੍ਹਾ ਨਹੀਂ, ਬਹੁਤ ਰੌਣਕ ਹੁੰਦੀ ਸੀ ਬਾਜ਼ਾਰ ਵਿੱਚ ਗਾਹਕ ਦੀ। ਐਤਕੀ ਗਾਹਕ ਦੀ ਠੰਡ ਨਹੀਂ ਪੈ ਰਹੀ ਹੁੰਦੀ ਕਿ ਬਹੁਤ ਫਰਕ ਪੈ ਗਿਆ ਬਾਜ਼ਾਰ ਮਾਰਕੀਟ ਵਿੱਚ।
ਪੁਰਾਣਾ ਬਾਜ਼ਾਰ ਔਰ ਦਾਲ ਬਾਜ਼ਾਰ ਅਗਰ ਕਹੀਏ ਤਾਂ ਹੌਜ਼ਰੀ ਦਾ ਉਹ ਗੜ੍ਹ ਹੈ ਜਿੱਥੇ ਪੂਰੇ ਉੱਤਰ ਭਾਰਤ ਤੋਂ ਨਹੀਂ ਬਲਕਿ ਜੰਮੂ ਕਸ਼ਮੀਰ ਔਰ ਬਾਹਰੋਂ ਵੀ ਜਿਹੜੇ ਲੋਕ ਹੈ ਖਰੀਦਦਾਰੀ ਕਰਨ ਲਈ ਪਹੁੰਚਦੇ ਹੈ। ਹੋਲਸੇਲ ਦਾ ਇਹ ਬਾਜ਼ਾਰ ਹੈ ਔਰ ਖਾਸ ਕਰਕੇ ਹੌਜ਼ਰੀ ਦੀਆਂ ਆਈਟਮਾਂ ਦੇ ਨਾਲ ਜੁੜਿਆ ਹੋਇਆ ਇਹ ਬਾਜ਼ਾਰ ਹੈ। ਪਰ ਤੁਹਾਨੂੰ ਦੱਸ ਦਈਏ ਕਿ 1 ਨਵੰਬਰ ਸ਼ੁਰੂ ਹੋ ਚੁੱਕੀ ਹੈਗੀ ਹੈ, ਨਵੰਬਰ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ, ਲੇਕਿਨ ਗਲੋਬਲ ਵਾਰਮਿੰਗ ਦਾ ਅਸਰ ਇਹ ਹੈ ਕਿ ਹਲੇ ਵੀ ਮੱਥੇ ਤੇ ਪਸੀਨਾ ਆ ਰਿਹਾ ਹੈ ਔਰ ਪੂਰੀ ਗਰਮੀ ਹੈ। ਤਾਂ ਕੀ ਲੱਗਦਾ ਹੈ, ਕਿਉਂਕਿ ਪੂਰਾ Ludhiana ਹੌਜ਼ਰੀ ਦਾ ਗੜ੍ਹ ਮੰਨਿਆ ਜਾਂਦਾ ਹੈਗਾ ਔਰ ਇੱਥੋਂ ਕੱਲਾ ਭਾਰਤ ਦੇ ਵਿੱਚ ਨਹੀਂ ਬਲਕਿ ਵਿਦੇਸ਼ਾਂ 'ਚ ਵੀ ਜਿਹੜਾ ਐਕਸਪੋਰਟ ਕੀਤੀ ਜਾਂਦੀ ਹੈ, ਪਰ ਇਸ ਵਾਰ ਹੌਜ਼ਰੀ ਦਾ ਵਪਾਰ ਕਿਸ ਤਰ੍ਹਾਂ ਦਾ ਰਹੇਗਾ? ਕਿਆ ਸੀਜ਼ਨ ਜਿਹੜਾ ਹੈ ਉਹ ਬਹੁਤ ਘੱਟ ਸਮਾਂ ਚੱਲੇਗਾ ਜਾਂ ਫਿਰ ਹਲੇ ਵੀ ਮੰਦੀ ਦੇਖਣ ਨੂੰ ਮਿਲ ਰਹੀ ਹੈ? ਲੋਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਔਰ ਖਾਸ ਕਰਕੇ ਹੋਲਸੇਲਰ ਜਿਹੜੇ ਨੇ ਜਾਂ ਜਿਹੜੇ ਇੱਥੇ ਖਰੀਦਦਾਰੀ ਕਰਨ ਲਈ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਇਸ ਵਕਤ ਹੌਜ਼ਰੀ ਦੇ ਸੀਜ਼ਨ ਨੂੰ ਲੈ ਕੇ ਉਹਨਾਂ ਦੀ ਸੋਚ ਹੈ। ਨਮਸਕਾਰ ਸਰ।
ਨਮਸਕਾਰ ਜੀ।
ਅੱਛਾ, ਆਪਾਂ ਕਹੀਏ ਕਿ ਹੌਜ਼ਰੀ ਦਾ ਗੜ੍ਹ ਮੰਨਿਆ ਜਾਂਦਾ ਨਾ Ludhiana, ਬਟ ਨਵੰਬਰ ਸ਼ੁਰੂ ਹੋ ਗਿਆ, ਮੱਥੇ ਤੇ ਪਸੀਨਾ ਆ ਰਿਹਾ ਹੈ। ਲੱਗਦਾ ਕਿ ਹੌਜ਼ਰੀ ਦਾ ਸੀਜ਼ਨ ਥੋੜਾ ਜਿਹਾ ਸਲੋ ਚੱਲ ਰਿਹਾ?
ਦੇਖੋ ਭਾਜੀ, ਗੱਲ ਤਾਂ ਪਹਿਲਾਂ ਇਹ ਹੈਗੀ ਹੈ ਕਿ ਮੌਸਮ, ਸਭ ਤੋਂ ਬੜੀ ਮਾਰ ਮੌਸਮ ਦੀ ਹੈ।
ਇਸ ਟਾਈਮ ਤੇ ਪੂਰੀ ਠੰਡ ਹੁੰਦੀ ਦੀ, ਤਾਂ ਇਸ ਟਾਈਮ ਦੇਖੋ ਪੱਖੇ ਏਸੀ ਚੱਲ ਰਹੇ ਹੈ, ਠੀਕ ਹੈ ਜੀ। ਤੇ ਇਸ ਕਰਕੇ ਜਿੰਨਾ ਵੀ ਕਸਟਮਰ ਹੈ ਉਹ ਨਹੀਂ ਆ ਰਿਹਾ, ਠੀਕ ਹੈ ਜੀ। ਤੇ ਵੂਲਨ ਦੇ ਮਾਲ ਦੀ ਇੰਨੀ ਮੰਦੀ ਹੈ ਕਿ ਇੰਨੀ ਮੰਦੀ ਆਪਾਂ 25-30 ਸਾਲ 'ਚ ਪਹਿਲੀ ਵਾਰ ਦੇਖੀ ਹੈ ਜੀ। ਇਸ ਟਾਈਮ ਤਾਂ ਜਗ੍ਹਾ ਨਹੀਂ ਮਿਲਦੀ ਸੀ ਦੁਕਾਨ ਤੇ ਖੜ੍ਹਨੇ ਨੂੰ ਵੀ, ਪੈਕਿੰਗ ਤੇ ਪੈਕਿੰਗ, ਬਿੱਲ ਤੇ ਬਿੱਲ ਬਣਦੇ ਰਹਿੰਦੇ ਸੀ। ਤੇ ਹੁਣ ਸਵੇਰ ਦੇ ਖੜੇ ਆ, ਆ ਝੋਲਾ ਫੜਿਆ ਜੀ, ਹਾਲੇ ਤੱਕ ਅੱਧਾ ਵੀ ਨਹੀਂ ਹੋਇਆ ਜੀ। ਤੇ ਹੁਣ ਤੁਸੀਂ ਦੱਸੋ ਵੀ ਹੁਣ ਇਹ ਤਾਂ ਹੁਣ ਇੰਦਰ ਦੇਵ ਕੋਈ ਕਿਰਪਾ ਕਰਦੇ, ਕੋਈ ਬਾਰਿਸ਼ ਬੁਰਿਸ਼ ਹੋ ਜਾਏ, ਜਿਹਦੇ ਕਰਕੇ ਥੋੜਾ ਸਾਨੂੰ ਵੀ ਕੁਝ ਪੈਸੇ ਕਮਾਉਣ ਦਾ ਮੌਕਾ ਮਿਲੇ।
ਬਿਲਕੁਲ, ਇਹ ਵੀ ਹੈ ਔਰ ਸਰਕਾਰ ਨੂੰ ਵੀ ਥੋੜਾ ਜਿਹਾ ਹੈ ਨਾ ਇਹ ਚਾਹੀਦਾ ਹੈ। ਦੇਖੋ, ਅਗਰ ਆਪਾਂ ਕਿਸੇ ਵਪਾਰ ਨੂੰ ਬਚਾਉਣਾ ਹੈ ਨਾ, ਵਪਾਰ ਨੂੰ ਥੋੜੀ ਜਿਹੀ ਉੱਨਤੀ ਤੇ ਲੈ ਕੇ ਆਣਾ ਹੈ, ਤਾਂ ਸਰਕਾਰ ਦਾ ਵੀ ਹੰਦਾ ਜ਼ਰੂਰੀ ਹੁੰਦਾ ਹੈਗਾ। ਅਗਰ ਆਪਾਂ ਦੇਖਦੇ ਹਾਂ ਸਾਈਕਲ ਇੰਡਸਟਰੀ ਨੂੰ ਜਾਂ ਆਟੋ ਪਾਰਟ ਇੰਡਸਟਰੀ ਨੂੰ, ਕਿਤੇ ਨਾ ਕਿਤੇ ਰਿਬੇਟਸ ਦੀ ਗੱਲ ਆ ਜਾਂਦੀ ਹੈ, ਹੋਰ ਕਈ ਥਾਵਾਂ ਤੇ ਰਿਬੇਟ ਦੀ ਗੱਲ ਆ ਜਾਂਦੀ ਹੈ। ਹੌਜ਼ਰੀ ਤਾਂ ਵੈਸੇ ਹੀ ਲਿਮਟਿਡ ਜੇ ਪੀਰੀਅਡ ਦਾ ਜਿਹੜਾ ਸੀਜ਼ਨ ਦਾ ਕੰਮ ਹੁੰਦਾ ਹੈਗਾ। ਸਰਕਾਰ ਨੂੰ ਨਹੀਂ ਚਾਹੀਦਾ ਇਹਦੇ ਤੇ ਵੀ ਥੋੜਾ ਜਿਹਾ ਇਹਨੂੰ ਗਰੋ ਅਪ ਕਰਨ ਲਈ ਕੋਈ ਸਪੋਰਟ ਕਰੇ?
ਦੇਖੋ ਜੀ, ਗੱਲ ਐਦਾਂ, ਸਰਕਾਰ ਦੀਆਂ ਗੱਲਾਂ ਐਦਾਂ ਹੀ ਆ ਜੀ। ਸਰਕਾਰ ਬਾਰੇ ਤਾਂ ਕੋਈ ਵੀ ਸਰਕਾਰ ਆਂਦੀ, ਸਭ ਦਾ ਇਹੀ ਰਹਿੰਦਾ ਹੱਲ ਜੀ। ਬੀਜੇਪੀ ਆਏ, ਕਾਂਗਰਸ ਆਏ, ਆਮ ਆਦਮੀ ਆਏ ਵੀ, ਕੁਛ ਨਹੀਂ ਹੁੰਦਾ, ਨਾ ਕੁਛ ਹੋਇਆ ਜੀ, ਠੀਕ ਹੈ ਜੀ। ਦੁਕਾਨਦਾਰ ਆਪਣੀ ਮਿਹਨਤ ਨਾਲ ਕਮਾਇਆ ਕਰਦਾ, ਠੀਕ ਹੈ ਜੀ। ਸ਼ੁਰੂ ਤੋਂ ਇਹੀ ਚੱਲਦਾ ਆਇਆ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਥੋੜਾ ਇੱਥੇ ਸਾਨੂੰ ਥੋੜਾ ਜੇ ਰਿਬੇਟ ਦੀ ਗੱਲ ਕੀਤੀ, ਥੋੜਾ ਜਿਹਾ ਲੈਸ ਹੋਏ ਹਰ ਚੀਜ਼ ਤੇ, ਥੋੜਾ ਸਾਨੂੰ ਵੀ ਹੋਏ 1500 ਵਾਲੀ ਚੀਜ਼ ਅਸੀਂ ਵੀ ਅੱਗੇ ਕਸਟਮਰ ਨੂੰ 1300 ਦੀ ਵੇਚ ਸਕੀਏ, ਤਾਂ ਕਿ ਉਹਨਾਂ ਨੂੰ ਵੀ ਫਾਇਦਾ ਹੋਏ। ਤੇ ਅਸੀਂ ਤਾਂ ਇਹੀ ਸਰਕਾਰ ਅੱਗੇ ਗੁਜ਼ਾਰਿਸ਼ ਕਰਦੇ ਕਿ ਥੋੜਾ ਇਹਦੇ ਵਿੱਚ ਰੇਟ ਵਿੱਚ ਵੀ ਥੋੜਾ ਆਪਣਾ ਜੋ ਵੀ
GST ਹੈ ਉਹਦੇ ਵਿੱਚ ਵੀ।
GST ਉਹ ਤਾਂ ਕਰ ਹੀ ਦਿੱਤਾ ਜੀ, ਜੋ ਵੀ ਹੋਣਾ ਸੀਗਾ ਆਪਣਾ 18 ਵਾਲਾ 12 ਤੇ 5 ਤੇ ਆ ਗਿਆ ਸਾਡਾ, ਠੀਕ ਹੈ ਜੀ। ਬਾਕੀ ਦੇਖੋ ਹੁਣ ਸਰਕਾਰ ਕੀ ਕਰਦੀ ਹੈ, ਆਉਣੇ ਵਾਲੇ ਟਾਈਮ 'ਚ ਕੀ ਬਣਦਾ। ਬਾਕੀ ਮੰਦਾ ਬਹੁਤ ਹੈ ਜੀ, ਕੰਮ ਹੈ ਨਹੀਂ ਹੈ। ਬਾਕੀ ਬਾਰਿਸ਼ ਹੋਏ, ਠੰਡ ਹੋਏ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੀ ਕੰਮ ਨਿਕਲਦਾ, ਕੀ ਨਹੀਂ ਨਿਕਲਦਾ ਜੀ।
ਅੱਛਾ, ਜਿਹੜੇ ਬਾਹਰੋਂ ਵਪਾਰੀ ਆਂਦਾ ਸੀਗਾ ਉਹ ਵੀ ਨਹੀਂ ਦਿਖ ਰਿਹਾ ਇੱਥੇ, ਬਿਲਕੁਲ ਹੀ ਸੁੰਨਸਾਨ।
ਇੱਕ ਸਾਡੇ ਵਪਾਰੀ ਬਾਹਰੋਂ ਆਏ ਆ, ਕਾਫੀ ਦੇਰ ਦੇ ਖੜੇ ਆ, ਇਹਨਾਂ ਨੂੰ ਸਮਝ ਨਹੀਂ ਆ ਰਿਹਾ ਵੀ ਲੈਵਾਂ ਜਾਂ ਨਾ ਲੈਵਾਂ। ਉਹ ਹੁਣ ਚੱਲ ਗਏ, ਇਹਨਾਂ ਨੂੰ ਬੋਲਿਆ ਚਲੋ ਕੁਝ ਦੋ ਚਾਰ ਆਈਟਮਾਂ ਪਾ ਲਓ, ਕਹਿ ਰਹੇ ਭਾਜੀ ਮੌਸਮ ਇੱਦਾਂ ਦਾ, ਕੀ ਕਰੀਏ, ਇਹਨਾਂ ਨਾਲੋਂ ਗਰਮੀਆਂ ਦਾ ਲੈ ਜਾਈਏ ਉਹ ਖਰਾ ਏ, ਇਹਨਾਂ ਨਾਲੋਂ ਗਰਮੀਆਂ ਲਈ ਉਹ ਖਰੇ ਆ, ਹੁਣ ਸਰਦੀਆਂ ਦੇ ਲੈ ਜਾ ਕੇ ਕੀ ਕਰੂੰਗੇ, ਦੱਸੋ ਤੁਸੀਂ ਮੈਨੂੰ।
ਬਿਲਕੁਲ, ਦੁਕਾਨਦਾਰ ਵੀ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਹੁਣ ਇਹ ਸੋਚਣ ਲਈ ਮਜਬੂਰ ਹੋ ਗਏ, ਕਿਉਂਕਿ ਤੁਹਾਨੂੰ ਤਾਂ ਹਰ ਚੀਜ਼ ਸਟਾਕ ਕਰਨੀ ਪੈਣੀ ਹੈ, ਤੁਹਾਨੂੰ ਰੱਖਣਾ ਹੀ ਪੈਣਾ ਹੈ।
ਭਾਜੀ ਇੰਨੇ ਪੈਸੇ ਲਾ ਕੇ ਸਟੋਕ ਕੀਤਾ ਵਾ, ਚਲੋ ਫੇਰ ਵੀ ਮਾੜਾ ਮੋਟਾ ਚੱਲਦਾ ਹੀ ਪਿਆ ਹੈ, ਕਿਆ ਕਰਨਾ। ਪਰ ਜਿੱਦਾਂ ਲਹਿਰ ਬਹਿਰ ਆਣੀ, ਉਹ ਕਮ ਸੇ ਕਮ ਵੀ 15 ਦਿਨ ਜਾਂ ਇੱਕ ਮਹੀਨਾ ਲੱਗੇਗਾ ਇਹਨੂੰ ਕਮ ਸੇ ਕਮ, ਉਹ ਵੀ ਜੇ ਬਾਰਿਸ਼ ਹੋ ਜਾਏ ਔਰ ਮੌਸਮ ਵਧੀਆ ਹੋ ਜਾਏ।
ਉਹ ਮਾਰਚ 'ਚ ਫੇਰ ਖਤਮ।
ਦੇਖੋ ਕਿਆ ਬਣਦਾ ਜੀ, ਹੁਣ ਠੰਡ ਲੰਬੀ ਜਾਏਗੀ ਤਾਂ ਸੀਜ਼ਨ ਵੀ ਥੋੜਾ ਲੰਬਾ ਜਾਏਗਾ, ਜਨਵਰੀ ਫਰਵਰੀ ਤੱਕ ਜਾਏਗਾ ਜੀ। ਪਰ ਹੈ ਸਭ ਮੌਸਮ ਦੇ ਉੱਪਰ ਡਿਪੈਂਡ ਹੈ ਜੀ। ਬਾਕੀ ਦੇਖੋ ਸਭ ਉਸ ਮਾਲਕ ਦੀ ਹੈ ਜਿੱਦਾਂ।
ਬਿਲਕੁਲ, ਜੋ ਇਸ ਵਕਤ ਦੇ ਹਾਲਾਤ ਹੈ, ਗਲੋਬਲ ਵਾਰਮਿੰਗ ਕਰਕੇ ਦੁਕਾਨਦਾਰਾਂ ਵੱਲੋਂ ਕਰੋੜਾਂ ਰੁਪਏ ਦੀ ਇਨਵੈਸਟਮੈਂਟ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਅਗਰ ਗੱਲ ਕਰੀਏ ਵਪਾਰ ਦੀ ਤਾਂ ਵਪਾਰ ਦੇ ਵਿੱਚ ਫਿਲਹਾਲ ਜਿਹੜੀ ਹੈ ਮੰਦੀ ਦਿਖ ਰਹੀ ਹੈ। ਬਾਊ ਜੀ, ਫਿਲਹਾਲ ਮੰਦੀ ਦਿਖ ਰਹੀ ਹੈ ਥੋੜੀ?
ਮੈਂ ਕਿਹਾ ਜੀ ਬਹੁਤ ਜ਼ਿਆਦਾ ਮੰਦਾ ਚੱਲ ਰਿਹਾ ਜੀ, ਜਿਹੜਾ ਕਿ ਅਸੀਂ ਹਰ ਸਾਲ ਇਸ ਟਾਈਮ ਕਰੋੜਾਂ ਦੀ ਸੇਲ ਕਰ ਸਕਦੇ, ਲੱਖਾਂ 'ਚ ਵੀ ਨਹੀਂ ਆਏ।
ਲੇਕਿਨ ਇਹ ਕੁਝ ਦੇਖੋ ਮਾਰ ਪਈ ਆ ਜੀ, ਕੁਝ ਤਾਂ ਬਰਸਾਤੀ ਮਾਰ ਪਈ ਜਿਹੜੀ ਪਿੱਛੇ ਲੋਕਾਂ ਨੂੰ ਜਿਹੜੀ ਮਾਰ ਪਈ ਆ, ਠੀਕ ਹੈ ਜੀ, ਉਹਦੇ ਕਰਕੇ ਵਪਾਰੀਆਂ ਦਾ ਕੋਈ ਬਹੁਤ ਨੁਕਸਾਨ ਹੋਇਆ, ਸਾਰੇ ਹਰ ਸ਼ਹਿਰ 'ਚ ਹੋਇਆ।
ਇਹ ਗਲੋਬਲ ਵਾਰਮਿੰਗ ਦਾ ਅਸਰ?
ਤੇ ਇਸ ਕਾਰਨ ਕੁਝ ਵਪਾਰੀਆਂ ਦੇ ਕੋਲ ਜਿਹੜਾ GST ਘਟਿਆ, ਉਹਦੇ ਨਾਲ ਵੀ ਥੋੜਾ ਫਰਕ ਪਿਆ ਜੀ। ਉਹ ਫਰਕ ਐਦਾਂ ਪਿਆ ਕਿ ਅਗਲਾ ਕਹਿੰਦਾ ਜੀ ਸਾਨੂੰ ਹੁਣ ਦੱਸੋ ਜਾ ਕੇ ਕੀ ਕਰੀਏ, ਜਿਹੜਾ ਅੱਗੇ ਸੇਲ ਹੁੰਦੀ ਸੀਗੀ ਐਦਾਂ ਜੀ, ਉਹ ਆ ਕੇ ਗੱਲਾਂ ਤਰ੍ਹਾਂ ਤਰ੍ਹਾਂ ਦੀਆਂ ਸਾਡੇ ਨਾਲ ਕਰਦੇ ਆ।
ਸਹੀ ਹੈ, ਸਹੀ ਹੈ, ਸਹੀ ਹੈ। ਇਹ ਵੀ ਇੱਕ ਪ੍ਰੋਬਲਮ ਹੋ ਗਈ ਹੈ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ।
ਹਾਂ।
ਉਹ ਫਿਰ ਅੱਗੇ ਉਹਨੂੰ ਜਿਹੜਾ ਹੈਗਾ ਘੱਟ ਮੰਗਦੇ ਆ, ਅਗਲੇ ਕਹਿੰਦੇ ਕੀਮਤਾਂ ਘਟਾਓ।
ਉਹ ਕਹਿੰਦੇ ਜੀ ਦੱਸੋ ਅਸੀਂ ਕਿਸ ਦਾ ਐਡਜਸਟਮੈਂਟ ਕਰੀਏ, ਠੀਕ ਹੈ ਨਾ? ਪੰਜ ਹੁਣ 2000 ਦਾ ਪੀਸ ਉਹ ਤੇ 5% ਲੱਗਦਾ, 1000 ਰੁਪਏ ਉਹਦੇ ਟੈਕਸ ਪੈ ਜਾਂਦਾ ਜੀ, ਠੀਕ ਹੈ। ਇਸ ਕਾਰਨ ਵੀ ਠੀਕ ਹੈ, ਚੱਲੂਗਾ। ਦੇਖੋ, ਇੱਕ ਤਾਂ ਦੀਵਾਲੀ ਬਹੁਤ ਜਲਦੀ, ਦੀਵਾਲੀ ਦੁਸਹਿਰਾ ਬਹੁਤ ਜਲਦੀ ਆ ਗਿਆ, ਇਸ ਕਾਰਨ ਵੀ ਉਹਦੇ ਨਾਲ ਹੀ ਬਹੁਤ ਇਫੈਕਟ ਪਿਆ ਜੀ।
ਅੱਛਾ, ਬਾਹਰਲਾ ਵਪਾਰੀ ਆ ਰਿਹਾ ਜਾਂ ਹਲੇ ਉਹਦਾ ਇੰਤਜ਼ਾਰ ਹੋਏਗਾ?
ਨਹੀਂ, ਆ ਰਿਹਾ ਜੀ, ਬਹੁਤ ਟਾਮਾ ਟਾਮਾ। ਜੋ ਜਿਹਨੂੰ ਪੁੱਛਦੇ ਆ ਆ ਰਿਹਾ, ਉਹ ਕਹਿੰਦਾ ਜੀ ਸਾਡੇ ਤਾਂ ਉੱਥੇ ਜੀ ਬਾੜ ਆ ਗਈ ਜੀ, ਕਿਆ ਕਰੇ, ਨੁਕਸਾਨ ਬਹੁਤ ਹੋ ਗਿਆ ਜੀ ਸਾਡਾ ਤਾਂ ਬਸ ਇਹਦੇ ਕਰਕੇ ਜੀ ਫਿਰ ਅਸੀਂ ਵੀ ਚੁੱਪ ਜੀ, ਅਸੀਂ ਕੀ ਕਰ ਸਕਦੇ ਹਾਂ।
ਬਿਲਕੁਲ, ਜਿਸ ਤਰ੍ਹਾਂ ਹੁਣੀ ਵੀਰਾ ਜੀ ਦੱਸ ਰਹੇ ਸੀ, ਇਹ ਹੌਜ਼ਰੀ ਦੇ ਨਾਲੋਂ ਤਾਂ ਫਿਰ ਅਗਲਾ ਕਹਿੰਦਾ ਗਰਮੀ ਦਾ ਹੀ ਸਮਾਨ ਪਾ ਕੇ ਬੈਠ।
ਨਹੀਂ ਜੀ, ਗਰਮੀ ਦਾ ਵੀ ਠੀਕ ਹੈ, ਲੇਕਿਨ ਆ ਕੇ ਗਾਹਕ ਮੰਗਦਾ ਹੀ ਗਰਮੀ, ਅਸੀਂ ਗਰਮੀ ਵੇਚਦੇ ਨਹੀਂ, ਅਸੀਂ ਸਰਦੀਆਂ ਵੇਚਦੇ ਹਾਂ।
ਵਪਾਰ ਤੇ ਅਸਰ ਇਸ ਲਈ।
ਹਾਂ, ਸਾਡਾ 3 ਮਹੀਨਿਆਂ ਦਾ ਜਿਹੜਾ ਸੀਜ਼ਨ ਆ, ਅਸੀਂ ਸਰਦੀਆਂ ਹੀ ਵੇਚਦੇ ਹਾਂ, ਲੇਕਿਨ ਫਿਲਹਾਲ ਅਸੀਂ ਮੰਦੇ ਦੀ ਲਹਿਰ ਦੇ ਵਿੱਚ ਬੈਠੇ ਹਾਂ।
ਬਿਲਕੁਲ ਮੰਦੇ ਦੀ ਲਹਿਰ ਦੇ ਵਿੱਚ ਨੇ ਔਰ ਕੱਲੀ ਇੱਕ ਦੁਕਾਨ ਦਾ ਹੀ ਨਹੀਂ, ਪੂਰੇ ਬਾਜ਼ਾਰ ਦਾ ਇਹੀ ਹਾਲ ਹੈ। ਜਿਸ ਬਾਜ਼ਾਰ ਦੇ ਵਿੱਚ ਚਹਿਲ ਪਹਿਲ ਹੁੰਦੀ ਸੀ, ਨਿਕਲਣ ਨੂੰ ਜਗ੍ਹਾ ਨਹੀਂ ਸੀ ਹੁੰਦੀ, ਬਿਲਟੀਆਂ ਦੀਆਂ ਬਿਲਟੀਆਂ ਤਿਆਰ ਹੁੰਦੀਆਂ ਸੀ, ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਗਲੀਆਂ ਸੁੰਨੀਆਂ ਨੇ, ਟਾਵੀਆਂ ਟਾਵੀਆਂ ਬਿਲਟੀਆਂ ਜਿਹੜੀਆਂ ਇੱਕ ਦੋ ਕਿਸੇ ਦੁਕਾਨ ਦੇ ਬਾਹਰ ਕਿਸੇ ਦੇ ਚਾਰ ਬਿਲਟੀਆਂ ਜਿਹੜੀਆਂ ਨੇ ਉਹ ਪਈਆਂ ਨੇ। ਹਾਲਾਂਕਿ ਗ੍ਰਾਹਕ ਦੀ ਉਮੀਦ ਜਿਹੜੀ ਹੈ ਉਹ ਦੁਕਾਨਦਾਰ ਕਰ ਰਹੇ ਨੇ। ਇੱਥੇ ਦੇਖੋ ਤੁਸੀਂ, ਆਪਣੇ ਸੈਂਪਲਸ ਤੱਕ ਜਿਹੜੇ ਨੇ ਬਕਾਇਦਾ ਡਿਸਪਲੇ ਕੀਤੇ ਗਏ ਨੇ, ਜਦ ਕਿ ਇਹੋ ਜਿਹੇ ਸਮੇਂ ਆ ਨਵੰਬਰ ਦੇ ਵਿੱਚ ਇਹਨਾਂ ਕੋਲ ਆਰਡਰਸ ਔਰ ਵਪਾਰੀ ਕੋਲ ਗ੍ਰਾਹਕ ਦੀ ਇੰਨੀ ਲੰਬੀ ਕਤਾਰ ਹੁੰਦੀ ਸੀ ਕਿ ਗੱਲ ਸੁਣਨ ਔਰ ਕਰਨ ਲਈ ਵੀ ਜਿਹੜਾ ਸਮਾਂ ਕੱਢਣਾ ਪੈਂਦਾ ਸੀ। ਪਰ ਇਸ ਵਕਤ ਬਿਲਟੀਆਂ ਤੁਸੀਂ ਆਪ ਦੇਖ ਸਕਦੇ ਹੋ ਕਿ ਮਹਿਜ਼ ਇੱਕ ਜਾਂ ਦੋ ਬਿਲਟੀਆਂ ਦੇ ਸਿਰ ਤੇ ਕਿਆ ਵਪਾਰ ਚੱਲ ਸਕਦਾ ਹੈ? ਜਿਸ ਗਲੀ ਦੇ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਾ ਹੋਵੇ, ਕਿਆ ਉਸ ਬਾਜ਼ਾਰ ਦੇ ਵਿੱਚ ਅਗਰ ਇਹ ਹਾਲਾਤ ਹੋਣ ਤਾਂ ਉਹਨੂੰ ਕਿਆ ਅਸੀਂ ਵਪਾਰ ਕਹਿ ਸਕਦੇ ਹਾਂ? ਵੀਰੇ ਜੀ, ਕੀ ਹਾਲਾਤ ਹੈ ਬਾਜ਼ਾਰ ਦੇ? ਬਾਜ਼ਾਰ ਤਾਂ ਜਮੇ ਹੀ ਸੁੰਨਾ ਦਿਖ ਰਿਹਾ।
ਸਰ, ਥੋੜਾ ਬਹੁਤਾ ਠੰਡ ਘੱਟ ਪੈਣ ਦੀ ਵਜ੍ਹਾ ਨਾਲ ਹੈ ਪ੍ਰੋਬਲਮ। ਥੋੜੇ ਦਿਨਾਂ 'ਚ ਉਮੀਦ ਹੈ, ਪੋਜ਼ਿਟਿਵਲੀ ਅਸੀਂ ਸੋਚਦੇ ਹਾਂ ਕਿ ਸਭ ਕੁਝ ਸਹੀ ਹੋ ਜਾਏਗਾ।
ਹੋਣਾ ਹੀ ਚਾਹੀਦਾ, ਬਿਲਕੁਲ ਬਿਲਕੁਲ ਬਿਲਕੁਲ।
ਹਾਂ ਹਾਂ ਹਾਂ
ਆਪਣਾ Ludhiana ਗੜ੍ਹ ਮੰਨਿਆ ਜਾਂਦਾ ਹੈਗਾ ਹੌਜ਼ਰੀ ਦਾ, ਉਹਨੂੰ ਬੂਸਟ ਉਦੋਂ ਹੀ ਮਿਲਣਾ ਜਦੋਂ ਸਰਦੀ ਸਹੀ ਢੰਗ ਨਾਲ ਪੈਣੀ ਹੈ।
ਇੱਦਾਂ ਹੀ ਹੁੰਦਾ ਜੀ, ਨੈਚੁਰਲ ਹੈ। ਜਦੋਂ ਸਰਦੀ ਪਏਗੀ, ਸਾਰਾ ਕੁਝ ਸਹੀ ਹੋ ਜਾਏਗਾ।
ਇਹ ਕਿਉਂ ਆਪਾਂ ਹਰ ਸਾਲ ਕਰਦੇ ਜਾ ਰਹੇ ਹਾਂ, ਘਟਦਾ ਜਾ ਰਿਹਾ, ਘਟਦਾ ਜਾ ਰਿਹਾ, ਇੱਕ ਇੱਕ ਮਹੀਨਾ, ਇੱਕ ਇੱਕ ਮਹੀਨਾ ਅੱਗੇ। ਹੁਣ ਤਾਂ ਟਾਈਮ ਪੀਰੀਅਡ ਵੀ 2 ਜਾਂ 3 ਮਹੀਨੇ ਦਾ ਸੀਜ਼ਨ ਰਹਿ ਗਿਆ ਸਾਰਾ।
ਸਰ, ਇਹ ਤਾਂ ਹੁਣ ਪਰਮਾਤਮਾ ਦੇ ਹੱਥ ਹੈ ਜੀ।
ਦਿਖਦਾ ਗਲੋਬਲ ਵਾਰਮਿੰਗ ਦਾ ਅਸਰ ਦਿਖ ਰਿਹਾ ਵਪਾਰ ਤੇ?
ਕਹਿ ਸਕਦੇ ਹੋ ਤੁਸੀਂ।
ਬਾਹਰਲਾ ਵਪਾਰੀ ਆ ਰਿਹਾ?
ਆਉਂਦਾ ਹੀ ਹੈ ਜੀ, ਐਸੀ ਕੀ ਗੱਲ ਹੈ।
ਲੇਕਿਨ ਉਹ ਘੱਟ ਹੋ ਗਿਆ ਹੈ ਇੱਥੇ, ਕਿਉਂਕਿ ਵਪਾਰੀ ਜਿਹੜਾ ਹੈ ਉਹ ਘੱਟ ਹੈ। ਉਹਦਾ ਕਾਰਨ ਇਹੀ ਹੈ ਗਲੋਬਲ ਵਾਰਮਿੰਗ ਔਰ ਦੂਸਰਾ ਜਿਹੜੀ ਇੱਥੇ ਪ੍ਰਾਕ੍ਰਿਤਿਕ ਆਪਦਾ ਦੇ ਨਾਲ ਜੋ ਪਿਛਲੇ ਜਿਹੜੇ ਮਹੀਨੇ, ਉਹ ਇਕੱਲਾ ਪੰਜਾਬ ਹੀ ਨਹੀਂ, ਹਿਮਾਚਲ, ਉੱਤਰਾਖੰਡ, ਉੱਤਰ ਪ੍ਰਦੇਸ਼, ਜੰਮੂ ਕਸ਼ਮੀਰ, ਉਹ ਵੀ ਕਿਤੇ ਨਾ ਕਿਤੇ ਉਹਦਾ ਵੀ ਅਸਰ ਦਿਖਾਈ ਦਿੱਤਾ ਹੈਗਾ। ਇਹ ਪੂਰਾ ਤੁਹਾਨੂੰ ਪੁਰਾਣਾ ਬਾਜ਼ਾਰ, ਦਾਲ ਬਾਜ਼ਾਰ ਦਿਖਾ ਰਹੇ ਹਾਂ, ਜੋ ਹੌਜ਼ਰੀ ਦਾ ਗੜ੍ਹ ਮੰਨਿਆ ਜਾਂਦਾ ਹੈ, ਪਰ ਇਸ ਹੌਜ਼ਰੀ ਦੇ ਗੜ੍ਹ ਦੇ ਵਿੱਚ ਫਿਲਹਾਲ ਵਪਾਰ ਕਿਤੇ ਨਾ ਕਿਤੇ ਸੁੰਨਾ ਦਿਖਾਈ ਦੇ ਰਿਹਾ ਹੈ। ਕਾਰਨ ਹੈ ਕਿ ਇੱਕ ਤਾਂ ਵਪਾਰੀ ਜਿਹੜਾ ਬਾਹਰਲਾ ਵਪਾਰੀ ਹੈ ਉਹ ਘੱਟ ਆ ਰਿਹਾ ਹੈ, ਦੂਸਰਾ ਜਿਹੜੇ ਪਿੱਛੇ ਬਰਸਾਤਾਂ ਔਰ ਬਾੜ੍ਹ ਦੇ ਕਾਰਨ ਨੁਕਸਾਨ ਹੋਇਆ, ਉਹਦਾ ਵੀ ਅਸਰ ਕਿਤੇ ਨਾ ਕਿਤੇ ਦਿਖ ਰਿਹਾ ਹੈ। ਦੁਕਾਨਦਾਰ ਉਮੀਦ ਕਰ ਰਹੇ ਹੈ ਕਿ ਜਲਦ ਹਾਲਾਤ ਸੁਧਰਨਗੇ। ਸੁਧਰਨਗੇ ਹਾਲਾਤ? ਹਰ ਸਾਲ ਆਪਾਂ ਉਮੀਦ ਕਰ ਲੈਂਦੇ ਹਾਂ ਕਿ ਸੀਜ਼ਨ ਥੋੜਾ ਲੰਬਾ ਹੋਏਗਾ।
ਹਾਲੇ ਵੀ ਉਮੀਦ ਹੈ, ਕੋਈ ਸਕੋਪ ਨਹੀਂ ਹੈ ਕਿ ਹਾਲਾਤ ਸੁਧਰਨਗੇ, ਕੰਮ ਨਹੀਂ ਹੈ ਬਿਲਕੁਲ ਵੀ ਅੱਗੇ।
ਅੱਛਾ, ਇੱਥੇ ਤਾਂ ਪੈਰ ਰੱਖਣ ਨੂੰ ਥਾਂ ਨਹੀਂ ਸੀ ਹੁੰਦੀ ਇਸ ਟਾਈਮ।
ਹਾਂ, ਇੱਥੇ ਬਾਜ਼ਾਰ ਖਾਲੀ ਪਿਆ।
ਬਾਜ਼ਾਰ ਖਾਲੀ ਪਿਆ।
ਹਾਂਜੀ।
ਆਪਣਾ Ludhiana ਤਾਂ ਹੌਜ਼ਰੀ ਦਾ ਗੜ੍ਹ ਮੰਨਿਆ ਜਾਂਦਾ ਹੈਗਾ ਤੇ ਇੱਥੇ ਗੜ੍ਹ ਦੇ ਵਿੱਚ ਅਗਰ ਇਦਾਂ ਦੇ ਹਾਲਾਤ ਹੈ ਤਾਂ ਲੱਗਦਾ ਕਿ ਵਪਾਰ ਕਿਤੇ ਚੱਲੇਗਾ ਜਾਂ ਫਿਰ ਇਸ ਸਾਲ ਵੀ ਮੰਦੀ ਦੀ ਮਾਰ ਹੀ ਰਹੇਗੀ?
ਮੰਦੀ ਦੀ ਮਾਰ ਹੀ ਹੈ ਹਾਲੇ ਤੱਕ ਤਾਂ। ਮੌਸਮ ਵੀ ਨਹੀਂ ਬਦਲ ਰਿਹਾ ਤੇ ਮਾਰ ਵੀ ਮੰਦੀ ਦੀ ਹੈ।
ਨਵੰਬਰ ਹੈ ਔਰ ਹਲੇ ਤੁਸੀਂ ਵੀ ਪੱਖਾ ਚਲਾ ਕੇ ਬੈਠੇ ਹੋ। ਇੱਥੇ ਤੁਸੀਂ ਦੇਖ ਸਕਦੇ ਹੋ ਹਲੇ ਵੀ ਪੱਖਾ ਚੱਲ ਰਿਹਾ ਹੈਗਾ ਔਰ ਨਵੰਬਰ ਜਿਹੜਾ ਹੈ ਸ਼ੁਰੂ ਹੋ ਚੁੱਕਾ ਹੈ। ਬਾਹਰ ਦਾ ਵਪਾਰੀ ਆ ਰਿਹਾ ਹੈ?
ਬਾਹਰ ਦਾ ਵਪਾਰੀ ਨਹੀਂ ਆ ਰਿਹਾ।
ਇੰਤਜ਼ਾਰ ਹੈ ਬਸ।
ਇੰਤਜ਼ਾਰ ਹੈ, ਹਾਂਜੀ।
ਬਾਹਰ ਦਾ ਵਪਾਰੀ ਵੀ ਨਹੀਂ ਆ ਰਿਹਾ ਔਰ ਇੰਤਜ਼ਾਰ ਹੈ ਔਰ ਸਮਾਨ ਤਿਆਰ ਹੈ, ਸਾਰੇ ਸੈਂਪਲ ਜਿਹੜੇ ਨੇ ਲਗਾਏ ਨੇ, ਡਿਸਪਲੇ ਕੀਤੇ ਨੇ। ਇਹ ਸੈਂਪਲ ਲਗਾਉਣ ਦਾ ਟਾਈਮ ਨਹੀਂ ਹੈ, ਇਹ ਸਾਰੇ ਆਰਡਰਸ ਭੇਜਣ ਦਾ, ਭੁਗਤਾਨ ਦਾ ਸਮਾਂ ਸੀਗਾ ਕਿਸੇ ਟਾਈਮ ਦੇ ਵਿੱਚ। ਕਿਸੇ ਟਾਈਮ ਇੱਥੇ ਇੰਨੀ ਚਹਿਲ ਪਹਿਲ, ਬਿਲਟੀਆਂ ਦੀਆਂ ਬਿਲਟੀਆਂ, ਬਿੱਲਾਂ ਦੇ ਬਿੱਲ ਜਿਹੜੇ ਕੱਟੇ ਜਾਂਦੇ ਸੀਗੇ, ਲੇਕਿਨ ਅੱਜ ਹਲੇ ਵੀ ਸੈਂਪਲਿੰਗ ਜਿਹੜੀ ਹੈ ਇੱਥੇ ਤੁਸੀਂ ਦੇਖ ਸਕਦੇ ਹੋ ਔਰ ਬਿਲਟੀਆਂ, ਕੁਝ ਚੰਦ ਬਿਲਟੀਆਂ ਬਾਜ਼ਾਰ ਦੇ ਵਿੱਚ ਦਿਖਾਈ ਦੇ ਰਹੀਆਂ ਹੋਣਗੀਆਂ। ਔਰ ਇਹਦੇ ਲਈ ਵਪਾਰ ਦੀ ਮੰਦੀ ਨੂੰ ਅਸੀਂ ਕੀ ਕਹੀਏ ਕਿ ਜਾਂ ਤਾਂ ਜਿਹੜੀਆਂ ਪਿੱਛੇ ਬਾੜ ਔਰ ਉਹਦੇ ਕਾਰਨ ਨੁਕਸਾਨ ਹੋਇਆ ਹੈ ਜਾਂ ਫਿਰ ਗਲੋਬਲ ਵਾਰਮਿੰਗ ਦਾ ਵਪਾਰ ਦੇ ਉੱਤੇ ਅਸਰ ਦਿਖ ਰਿਹਾ। ਬਾਈ ਜੀ, ਕਿਸ ਚੀਜ਼ ਕਾਰਨ ਬਾਜ਼ਾਰ ਸੁੰਨੇ ਹੈ? ਕਿਉਂ ਇੰਨਾ ਮੰਦਾ ਹਰ ਸਾਲ?
ਦੇਖੋ ਜੀ, ਮੈਂ ਤਾਂ ਇਹੀ ਕਹਿ ਸਕਦਾ ਵਾ ਵੀ ਪਰਚੇਜ਼ਿੰਗ ਪਾਵਰ ਘਟਦੀ ਪਈ ਹੈ ਗਾਹਕਾਂ ਦੀ ਜਾਂ ਆਨਲਾਈਨ ਮਾਰ ਪੈ ਰਹੀ ਹੈ।
ਹਾਂ, ਤੁਹਾਡੇ ਵਪਾਰ ਨੂੰ ਵੀ ਆਨਲਾਈਨ ਪੈਂਦੀ ਹੈ?
ਪੈ ਰਹੀ ਹੈ, ਆਨਲਾਈਨ ਮਾਰ ਪੈ ਰਹੀ ਹੈ।
ਪਰ ਇਹ ਤਾਂ ਬਾਜ਼ਾਰ ਆਪਣਾ ਹੋਲਸੇਲ ਦਾ ਬਾਜ਼ਾਰ ਹੈ।
ਅੱਜ ਕੱਲ੍ਹ ਘਰ ਬੈਠੇ ਸਭ ਨੂੰ ਮਿਲੀ ਜਾਂਦਾ, ਸਾਡੇ ਕੋਲੋਂ ਰਿਟੇਲਰ ਲੈ ਕੇ ਜਾਂਦਾ ਅਤੇ ਜਦੋਂ ਉਹਦਾ ਨਹੀਂ ਵਿਕੂਗਾ, ਸਾਡੇ ਕੋਲ ਕਿੱਥੋਂ ਆਊਗਾ?
ਹਾਂ, ਇਹ ਸਹੀ ਹੈ।
ਸਾਡੇ ਕੋਲ ਕਿੱਥੋਂ ਆਊਗਾ ਫਿਰ?
ਅੱਛਾ, ਬਾਹਰਲਾ ਵਪਾਰੀ ਕਿਉਂ ਨਹੀਂ ਪਹੁੰਚ ਰਿਹਾ? ਬਾੜ, ਮੀਂਹ, ਬਰਸਾਤ ਜਾਂ ਜੋ ਤੁਸੀਂ ਪਹਿਲਾਂ ਕਹੀ ਕਿ ਬਾਇੰਗ ਪਾਵਰ?
ਪਰਚੇਜਿੰਗ ਪਾਵਰ ਘੱਟ ਰਹੀ ਹੈ।
ਆਪਣੇ ਡੇਲੀ ਨੀਡਸ ਨੂੰ ਅਗਲੇ ਨੂੰ ਜ਼ਰੂਰਤ ਹੈ।
ਆਪਣਾ ਤਾਂ ਸੀਜ਼ਨ ਵੈਸੇ ਹੀ ਹੁਣ ਬਹੁਤ ਸਮਾਂ ਘਟ ਗਿਆ, ਨਵੰਬਰ।
ਸਾਡਾ 90 ਦਿਨ ਦਾ ਰਹਿ ਗਿਆ ਜੀ, 12 ਮਹੀਨਿਆਂ ਚੋਂ 3 ਮਹੀਨੇ ਬਸ।
ਤੇ ਲੱਗਦਾ ਕਿ ਇੱਦਾਂ ਹੌਜ਼ਰੀ ਆਪਣਾ ਗੜ੍ਹ ਹੈ Ludhiana, ਇਹ ਫਿਰ ਸਰਵਾਈਵ ਕਰ ਪਾਏਗਾ?
ਦੇਖੋ ਜੀ, ਸਟ੍ਰੈਟਜੀ ਚੇਂਜ ਕਰਨੀ ਪੈਣੀ ਹੈ ਸਾਨੂੰ ਵੀ। ਕੁਝ ਨਾ ਕੁਝ ਤਾਂ ਸਾਨੂੰ ਨਵਾਂ ਇੰਪਰੂਵਮੈਂਟ ਕਰਨਾ ਪੈਣਾ, ਜਾਂ ਚਾਈਨਾ ਬਹੁਤ ਮਾਰ ਮਾਰ ਰਿਹਾ।
ਸਹੀ, ਮੈਂ ਵੀ ਇਹੀ ਸਵਾਲ ਕਰਨਾ ਸੀਗਾ ਕਿ ਚਾਈਨਾ ਦਾ ਅਸਰ ਇਸ ਬਾਜ਼ਾਰ ਤੇ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਫਿਰ ਆਪਾਂ ਕਿੱਦਾਂ ਕੰਪੀਟ ਕਰ ਪਾਵਾਂਗੇ? ਇਹ ਤਾਂ ਆਪਾਂ ਤਾਂ ਵੈਸੇ ਇੱਕ ਤਾਂ ਸਮਾਂ ਘੱਟ ਹੈ, ਇੱਕ ਆਪਣੀ ਐਕਸਪੋਰਟ ਘਟਦੀ ਹੈ।
ਨਹੀਂ, ਸਰਕਾਰਾਂ ਥੋੜ੍ਹਾ ਜਿਹਾ ਸਾਨੂੰ ਪੁਸ਼ ਅਪ ਕਰਨ, ਫਿਰ ਤਾਂ ਆਪਾਂ ਚਾਈਨਾ ਨੂੰ ਵੀ ਬੀਟ ਕਰ ਸਕਦੇ ਹਾਂ।
ਇਹੀ ਗੱਲ ਜੋ ਮੈਂ ਪਿੱਛੇ ਕਹੀ ਸੀ ਕਿ ਅਗਰ ਸਰਕਾਰ ਚਾਹੇ ਤਾਂ ਫਰਕ ਪੈ ਸਕਦਾ ਹੈਗਾ, ਕਿਉਂਕਿ ਬਾਕੀ ਇੰਡਸਟਰੀ ਨੂੰ ਜਦੋਂ ਬੂਸਟ ਦੀ ਜ਼ਰੂਰਤ ਹੁੰਦੀ ਹੈ ਤਾਂ ਉਹਨੂੰ ਬੂਸਟ ਦੇ ਲਈ ਪੈਕੇਜ ਦਿੱਤੇ ਜਾਂਦੇ ਆ। ਉਹੀ ਪੈਕੇਜ ਦੀ ਲੋੜ ਹੁਣ ਲੱਗਦਾ ਕਿ ਸਮਾਂ ਹੈ ਕਿ Ludhiana ਦੀ ਹੌਜ਼ਰੀ ਇੰਡਸਟਰੀ ਨੂੰ ਚਾਹੀਦਾ
ਹੂੰ ਹੂੰ ਹੂੰ
ਹੈਗੀ ਹੈ ਮੰਗ ਵਪਾਰੀਆਂ ਦੀ?
ਹੈਗੀ, ਹੈਗੀ ਹੈ ਜੀ, ਹੈਗੀ।
ਬਿਲਕੁਲ, ਵਪਾਰੀਆਂ ਦੀ ਮੰਗ ਹੈਗੀ ਹੈ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸੈਂਪਲਿੰਗ ਹਲੇ ਤੱਕ ਜਿਹੜੀ ਹੈ ਉਹੀ ਤਿਆਰ ਹੋ ਰਹੀ ਹੈਗੀ ਹੈ। ਬਾਹਰ ਦਾ ਵਪਾਰੀ ਦੀ ਜਿਹੜੀ ਹੈ ਇੰਤਜ਼ਾਰ ਕੀਤਾ ਜਾ ਰਿਹਾ ਹੈ। ਬਾਈ ਜੀ, ਬਾਹਰਲਾ ਵਪਾਰੀ ਆ ਰਿਹਾ ਜਾਂ ਹਲੇ ਇੰਤਜ਼ਾਰ ਹੈਗਾ?
ਹਲੇ ਇੰਤਜ਼ਾਰ ਹੈਗਾ ਹੀ ਹੈ ਜੀ, ਹਲੇ ਤਾਂ ਵਪਾਰੀ ਵਾਲੇ ਘੱਟ ਹੀ ਆ ਰਹੇ ਹਲੇ। ਫਰਕ ਤਾਂ ਬਹੁਤ ਪਿਆ ਹੈ ਕੰਮਕਾਰ ਨੂੰ।
ਇਹਦਾ ਕਾਰਨ ਕੀ ਗਿਣਦੇ ਹੋ, ਕਿਉਂ ਫਰਕ ਪਿਆ ਹੈਗਾ? ਸਮਾਂ ਘਟ ਗਿਆ, ਗਲੋਬਲ ਵਾਰਮਿੰਗ ਹੈ, ਜਾਂ ਜਿੱਦਾਂ ਵੀਰੇ ਜੀ ਨੇ ਦੱਸਿਆ ਕਿ ਲੋਕ ਖਰੀਦਦਾਰੀ ਘੱਟ ਕਰ ਰਹੇ ਹੈ?
ਨਹੀਂ, ਖਰੀਦਦਾਰੀ ਘੱਟ ਹੋਈ, ਪਾਵਰ ਘੱਟ ਗਈ ਨਾ। ਗੱਲ ਇਹ ਲੋਕੇ ਪਰਚੇਜਿੰਗ ਦੀ। ਆਨਲਾਈਨ ਸਾਰਾ ਘਰੇ ਪੈਸੇ ਮਾਲ ਪਹੁੰਚ ਜਾਂਦਾ ਅਗਲੇ ਨੂੰ। ਇਸ ਨਾਲ ਬਹੁਤ ਜ਼ਿਆਦਾ ਇਫੈਕਟ ਪਿਆ ਹੈ ਜ਼ਿਆਦਾ ਮੇਨ ਤਾਂ।
ਅੱਛਾ, ਇਸ ਵਾਰ ਬਾਹਰਲਾ ਵਪਾਰੀ ਜੋ ਆਪਣਾ ਰੂਟੀਨ 'ਚ ਹੁੰਦਾ ਸੀ ਉਹ ਹੈ?
ਉਹ ਆਂਦਾ ਹੈ ਕਿ ਚਾਚਾ ਗੇੜੇ ਲੱਗਦੇ ਸੀ, ਗੇੜੇ 'ਚ ਕੰਮ ਨਿਬੜ ਜਾਂਦਾ ਹਲੇ ਦਾ ਬਸ। ਦੂਜਾ ਗੇੜੇ ਲੱਗਦੇ ਹੀ ਨਹੀਂ। ਅਗਲੇ ਤਿੰਨ ਗੇੜੇ, ਚਾਰ ਗੇੜੇ ਲੱਗ ਜਾਂਦੇ ਸੀ ਗਾਹਕ ਦੇ, ਪਰ ਹੁਣ ਨਹੀਂ ਲੱਗਦੇ ਗੇੜੇ।
ਮਤਲਬ ਚਾਰ ਗੁਣਾ ਤਾਂ ਵਪਾਰ ਵੈਸੇ ਹੀ ਘਟ ਗਿਆ।
ਖਤਮ ਹੋ ਗਿਆ ਮਾਲ, ਬਸ ਇਹ ਹੈ, ਬਸ ਹੁਣ ਇੱਕ ਟਾਈਮ ਦੇ ਕੰਮ ਰਹਿ ਗਿਆ। ਕੋਈ ਜਿਹੜਾ ਗਾਹਕ ਆ ਗਿਆ, ਮੁੜ ਕੇ ਆਉਂਦਾ ਹੀ ਨਹੀਂ। ਬਸ ਜੋ ਵੀ ਪਾਵਰ ਹੈਗੀ ਲਗਾ ਕੇ ਅਗਲਾ ਵਿਹਲਾ ਹੋ ਜਾਂਦਾ, ਮੁੜ ਕੇ ਆਉਂਦਾ ਹੀ ਨਹੀਂ। ਸੇਲ ਹੈ ਨਹੀਂ ਅਗਲੇ, ਰਿਟੇਲ ਸੇਲ ਹੈ ਨਹੀਂ। ਹਾਂ, ਰਿਟੇਲ ਸੇਲ ਹੋਵੇ ਫਿਰ ਤਾਂ ਕੰਮ ਹਰ ਬੰਦਾ ਨੱਠਿਆ ਆਵੇ ਫਟਾਫਟ। ਅੱਗੇ ਤਾਂ ਇਹ ਹਾਲ ਤਾਂ ਇਹੀ ਸੀਗਾ, ਸਾਡੇ ਲੋਕਾਂ ਦਾ ਹਾਲ ਇਹੀ ਸੀਗਾ, ਮਾਲ ਆਉਂਦੇ ਵਿੱਚੋਂ ਦੌੜ ਦੌੜ ਫਟਾਫਟ।
ਨਵੰਬਰ 'ਚ ਤਾਂ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ।
ਰੱਖਣ ਜਗ੍ਹਾ ਨਹੀਂ ਹੁੰਦੀ ਸੀ, ਬਸ ਗੱਲ ਤਾਂ ਇਹ ਹੈ। ਹੁਣ ਜਿੱਦਾਂ ਮਰਜ਼ੀ ਭਾਵੇਂ ਜੋ ਮਰਜ਼ੀ ਲੈ ਗੱਡੀ ਲੈ ਕੇ ਘੁੰਮੀ ਜਾਓ ਭਾਵੇਂ, ਇਸ ਟਾਈਮ ਤਾਂ ਇਹੀ ਹਾਲ ਹੈ, ਬਾਜ਼ਾਰ 'ਚ ਕੰਮ ਹੈ ਹੀ ਨਹੀਂ।
ਅੱਛਾ, ਇੱਕ ਚੀਜ਼ ਚਾਈਨਾ ਦੀ ਇੱਥੇ ਗੱਲ ਉੱਠੀ ਕਿ ਚਾਈਨਾ ਦੀ ਵੀ ਮਾਰ ਪੈ ਰਹੀ ਹੈ ਸਾਨੂੰ, ਕਿਆ ਇਹ ਸਹੀ ਹੈ?
ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ, ਚਾਈਨਾ ਮਾਰ ਪੈ ਰਹੀ ਹੈ, ਫਰਕ ਤਾਂ ਪੈ ਰਿਹਾ, ਪੈ ਰਿਹਾ ਜੀ।
ਕਿਉਂ ਨਹੀਂ ਅਸੀਂ ਕਿਉਂ ਨਹੀਂ ਕੰਪੀਟ ਕਰ ਪਾ ਰਹੇ, ਜਦ ਕਿ ਆਪਾਂ ਤਾਂ ਪੂਰਾ ਹੌਜ਼ਰੀ?
ਘੱਟ ਰੱਖਦੇ ਨਾ, ਇਹ ਗੱਲ ਹੈ, ਰੇਟ ਉਹ ਘੱਟ ਹੁੰਦੇ ਉਰੇ। ਮਾਲ ਦੀ ਫਿਨਿਸ਼ਿੰਗ ਜ਼ਿਆਦਾ ਦੇਖਣ ਨੂੰ ਹੁੰਦੀ ਆ, ਪਰ ਮਾਲ ਚੱਲਦਾ 2 ਘੰਟੇ ਨਹੀਂ ਚੱਲਦਾ ਉਹ। ਮਾਲ ਦੀ ਉਹ ਚਲਾਈ ਜ਼ਿਆਦਾ ਨਹੀਂ ਹੈਗੀ ਉਹਦੀ, ਬਸ ਜੋ ਪਾਵਰ ਹੈਗੀ ਆਪਣੇ ਕੋਲ, ਆਪਣੇ ਮਾਲ ਦੀ ਪਾਵਰ ਹੈਗੀ, ਉਹ ਜ਼ਿਆਦਾ ਵਧੀਆ, ਪਰ ਉਹ ਫਿਨਿਸ਼ਿੰਗ ਜ਼ਿਆਦਾ ਦੇ ਦਿੰਦਾ, ਰੇਟ ਘਟਾ ਦਿੰਦਾ ਜ਼ਿਆਦਾ। ਰੇਟ ਨਾਲ ਫਰਕ ਪੈਂਦਾ ਉਸ ਚੀਜ਼ ਨੂੰ।
ਮਤਲਬ ਕੁਆਲਿਟੀ ਵਾਈਜ਼ ਦੀ ਗੱਲ ਹੈਗੀ ਹੈ, ਪਰ ਕੰਪੀਟ ਕਰਨ ਲਈ ਕੁਝ ਹੈ, ਕੁਝ ਚਾਹੀਦਾ?
ਹਾਂ, ਬਸ ਉਹ ਚੀਜ਼ ਨਾਲ ਫਰਕ ਪੈ ਰਿਹਾ। ਕੁਛ ਨਹੀਂ ਹੈ, ਦਿਮਾਗ ਖਰਾਬ ਹੀ ਹੈ ਫਿਲਹਾਲ ਤਾਂ।
ਹੌਜ਼ਰੀ ਨੂੰ ਬੂਸਟ ਕਰਨ ਦੀ ਜ਼ਰੂਰਤ ਹੈ ਇਸ ਵਕਤ ਔਰ ਬੇਹੱਦ ਜ਼ਰੂਰਤ ਹੈ। ਸਰਕਾਰਾਂ ਨੂੰ ਇਸ ਵਕਤ ਜਿਹੜਾ ਧਿਆਨ ਦੇਣਾ ਚਾਹੀਦਾ। ਇਹ ਅਲਾਰਮ ਹੈ ਇੱਕ ਤਰ੍ਹਾਂ ਦਾ। ਔਰ ਅਲਾਰਮ ਕੀ ਹੈ ਤੁਹਾਨੂੰ, ਤੁਸੀਂ ਇਹ ਪਰੇ ਤੱਕ, ਸੰਜੇ, ਪਰੇ ਤੱਕ ਦਿਖਾ ਦਿਓ। ਮੈਂ ਇਹਨੂੰ ਅਲਾਰਮ ਕਿਉਂ ਕਹਿ ਰਿਹਾ? ਕਿਉਂਕਿ ਇਹ ਅਲਾਰਮਿੰਗ ਹੈ। ਅਗਰ ਬਾਜ਼ਾਰ ਇਸ ਤਰ੍ਹਾਂ ਖਾਲੀ ਦਿਖਾਈ ਦੇਣਗੇ ਤਾਂ ਵਾਕਈ ਇਹ ਅਲਾਰਮਿੰਗ ਹੈ। ਔਰ ਕੱਲੇ ਜਿਸ ਤਰ੍ਹਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕੋਈ ਵਿਸ਼ੇਸ਼ ਜਿਹੜੀ ਆਈਟਮਸ ਨਹੀਂ ਹੈ, ਇਹ ਵਿੰਟਰ ਦੀਆਂ ਆਈਟਮਸ ਲੱਗੀਆਂ ਹੋਈਆਂ ਨੇ। ਤੁਸੀਂ ਇੱਥੇ ਦੇਖ ਸਕਦੇ ਹੋ, ਹਰ ਤਰ੍ਹਾਂ ਦੀ ਵਿੰਟਰ ਦੀ ਆਈਟਮ ਹੈਗੀ ਹੈ, ਪਰ ਬਾਜ਼ਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਗਰ ਕਹੀਏ ਤਾਂ ਚਹਿਲ ਪਹਿਲ ਨਜ਼ਰ ਨਹੀਂ ਆਉਂਦੀ। ਉਹਦਾ ਕਾਰਨ ਇਹੀ ਹੈ ਕਿ ਕਿਤੇ ਨਾ ਕਿਤੇ ਬਾਜ਼ਾਰ ਦੇ ਵਿੱਚ ਇਸ ਵਕਤ ਮੰਦੀ ਜ਼ਰੂਰ ਦਿਖ ਰਹੀ ਹੈ। ਨਵੰਬਰ ਸ਼ੁਰੂ ਹੋ ਚੁੱਕਿਆ ਹੈਗਾ। ਜੈਂਟਸ, ਲੇਡੀਜ਼ ਆਈਟਮ ਤੋਂ ਲੈ ਕੇ ਚਾਹੇ ਆਪਾਂ ਕੋਟਸ ਦੀ, ਸਵੈਟਰਸ ਦੀ ਗੱਲ ਕਰ ਲਈਏ, ਵੁਲਨ ਦੀ ਗੱਲ ਕਰ ਲਈਏ, ਤਾਂ ਕੋਈ ਵੀ ਚੀਜ਼ ਫਿਲਹਾਲ ਜਿਹੜੀ ਹੈ ਉਹ ਜ਼ੋਰ ਫੜਦੀ ਹੋਈ ਨਜ਼ਰ ਨਹੀਂ ਆ ਰਹੀ। ਮੰਦਾ ਦਿਖ ਰਿਹਾ ਬਾਜ਼ਾਰ 'ਚ?
ਬਹੁਤ ਮੰਦਾ ਜੀ ਬਾਜ਼ਾਰ, ਬਹੁਤ ਬੁਰਾ ਹਾਲ ਹੈ।
ਅੱਛਾ, ਕਿਸੇ ਟਾਈਮ ਇਹੀ ਬਾਜ਼ਾਰ ਦੇ ਵਿੱਚ ਆ ਮਹੀਨਿਆਂ 'ਚ ਸਮਾਂ ਨਹੀਂ ਸੀ ਹੁੰਦਾ।
ਪੈਰ ਰੱਖਣ ਦੀ ਜਗ੍ਹਾ ਨਹੀਂ, ਬਹੁਤ ਰੌਣਕ ਹੁੰਦੀ ਸੀ ਬਾਜ਼ਾਰ ਵਿੱਚ ਗਾਹਕ ਦੀ। ਐਤਕੀ ਗਾਹਕ ਦੀ ਠੰਡ ਨਹੀਂ ਪੈ ਰਹੀ ਹੁੰਦੀ ਕਿ ਬਹੁਤ ਫਰਕ ਪੈ ਗਿਆ ਬਾਜ਼ਾਰ ਮਾਰਕੀਟ ਵਿੱਚ।
ਅੱਛਾ, ਆਪਾਂ ਕਦੀ ਕਈ ਕਹਿ ਦਿੰਦੇ ਹੁੰਦੇ ਸੀ ਨਾ ਕਿ ਆਹ ਵੈਰਾਈਟੀ ਦੀ ਸੇਲ ਥੋੜੀ ਘੱਟ ਹੈ ਜਾਂ ਜੈਂਟਸ ਦੀ ਜਾਂ ਲੇਡੀਜ਼ ਦੀ ਜਾਂ ਬੱਚਿਆਂ ਦੀ, ਪਰ ਇੱਥੇ ਤਾਂ ਲੇਡੀਜ਼, ਜੈਂਟਸ, ਬੱਚੇ ਦੀ ਸਭ ਵੈਰਾਈਟੀਆਂ ਪਈਆਂ, ਪਰ ਕਸਟਮਰ ਹੈ ਨਹੀਂ।
ਕਸਟਮਰ ਹੈ ਨਹੀਂ ਜੀ। ਵੈਰਾਈਟੀ ਤਾਂ ਬਹੁਤ ਹੈ ਪਰ ਕਸਟਮਰ ਹੈ ਨਹੀਂਗਾ।
ਕਰੋੜਾਂ ਰੁਪਈਆ ਲਗਾ ਕੇ ਦੁਕਾਨਦਾਰ ਬੈਠੇ ਹੋਏ ਹੈ, ਇਹ ਕਿਸ ਤਰ੍ਹਾਂ ਫਿਰ ਆਪਣਾ ਤਾਂ Ludhiana ਹੌਜ਼ਰੀ ਦਾ ਗੜ੍ਹ ਹੈ, ਸਰਵਾਈਵ ਕਿੱਦਾਂ ਕਰੇਗਾ?
ਬਸ ਠੀਕ ਹੈ, ਚੱਲੀ ਜਾਂਦਾ, ਕੀ ਕਹਿ ਸਕਦੇ ਇਸ ਬਾਰੇ, ਕੰਮ ਕੁਝ ਵੀ ਨਹੀਂ ਕਹਿ ਸਕਦੇ, ਮੌਸਮ ਦੇ ਸਿਰ ਤੇ ਹੈ ਬਾਕੀ ਸਭ ਕੁਝ ਦੇਖੋ। ਹਾਂਜੀ, ਬਾਕੀ
ਬਾਹਰਲਾ ਕਸਟਮਰ ਹੈ? ਕਸਟਮਰ ਹੈ?
ਨਹੀਂ, ਕਸਟਮਰ ਹੱਲੇ ਨਹੀਂ ਹੈ ਜੀ। ਬਾਕੀ ਵੱਡੇ ਬਾਜ਼ਾਰ ਦੇ ਬੈਠੇ ਹੋਣ ਜ਼ਿਆਦਾ।
ਤਾਂ ਬਾਹਰਲਾ ਕਸਟਮਰ ਨਹੀਂ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਾਂ ਜਿਹੜੀਆਂ ਨੇ ਉਹ ਬਿਲਕੁਲ ਕਸਟਮਰ ਦਾ ਇੰਤਜ਼ਾਰ ਕਰ ਰਹੀਆਂ ਨੇ। ਇਹ ਬਾਜ਼ਾਰ ਕਿਸੇ ਟਾਈਮ ਦੇ ਵਿੱਚ ਪੂਰਾ ਹੌਜ਼ਰੀ ਦਾ ਗੜ੍ਹ ਹੈ। ਇਹ ਬਾਜ਼ਾਰ ਕਿਸੇ ਟਾਈਮ ਪੂਰਾ ਭਰਿਆ ਹੋਇਆ ਬਾਜ਼ਾਰ ਦਿਖਾਈ ਦਿੰਦਾ ਸੀਗਾ, ਲੇਕਿਨ ਫਿਲਹਾਲ ਗ੍ਰਾਹਕਾਂ ਦੀ ਜਿਹੜੀ ਹੈ ਉਡੀਕ ਹੈ, ਇੰਤਜ਼ਾਰ ਹੈ। ਗਲੋਬਲ ਵਾਰਮਿੰਗ ਦਾ ਅਸਰ ਹੈ, ਮਿਲੀ ਜੁਲੀ ਪ੍ਰਤੀਕਿਰਿਆ ਹੈ। ਕਿਸੇ ਲਈ ਗਲੋਬਲ ਵਾਰਮਿੰਗ ਦਾ ਅਸਰ, ਸੀਜ਼ਨ ਘਟ ਗਿਆ ਹੈ, ਕਿਸੇ ਲਈ ਚਾਈਨਾ ਦੀ ਮਾਰ ਹੈ ਔਰ ਕਿਸੇ ਦਾ ਕਹਿਣਾ ਹੈ ਕਿ ਆਨਲਾਈਨ ਵੀ ਇਸ ਵਪਾਰ ਨੂੰ ਕਿਤੇ ਨਾ ਕਿਤੇ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.